ਗੁਰਪ੍ਰਵੇਸ਼ ਸਿੰਘ ਸ਼ੈਲੇ ਸੰਧੂ ਦੇ ਪਿੰਡ ਝੋਕ ਮੋੜੇ ਮੌਜੂਦ ਹੈਗੇ ਆ, ਜਿੱਥੇ ਉਹਨਾਂ ਦੇ ਫਾਦਰ ਸਾਹਿਬ ਬਲਰਾਜ ਸਿੰਘ ਸੰਧੂ ਹੋਰੀ ਪਿਛਲੇ ਦਿਨਾਂ 'ਚ ਅਕਾਲ ਚਲਾਣਾ ਕਰ ਗਏ ਸੀ। ਅੱਜ ਉਹਨਾਂ ਦੇ ਪਰਿਵਾਰ ਦੇ ਵਿੱਚ ਦੁੱਖ ਸਾਂਝਾ ਕਰਨ ਲਈ ਡੇਰਾ ਸੱਚਾ ਸੌਦਾ ਦੇ ਮੁਖੀ ਇੱਥੇ ਪਹੁੰਚੇ ਹੈਗੇ ਆ। ਪਰਿਵਾਰ ਦੇ ਵਿੱਚ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਰਿਵਾਰ ਦੇ ਵਿੱਚ ਦੁੱਖ ਸਾਂਝਾ ਜਿਹੜਾ ਉਹ ਕੀਤਾ ਜਾ ਰਿਹਾ ਹੈਗਾ। ਡੇਰਾ ਸੱਚਾ ਸੌਦਾ ਜਗਮਾਲ ਵਾਲੇ ਦੇ ਮੁਖੀ ਬਾਬਾ ਸੰਤ ਬਾਬਾ ਵਰਿੰਦਰ ਸਿੰਘ ਢਿੱਲੋਂ ਜੀ ਗੁਰਪ੍ਰੀਤ ਸਿੰਘ ਸ਼ੈਲੇ ਸੰਧੂ ਹੋਰਾਂ ਦੇ ਨਾਲ ਦੁੱਖ ਸਾਂਝਾ ਕਰਨ ਲਈ ਉਹਨਾਂ ਦੇ ਪਿੰਡ ਝੋਕ ਮੋੜੇ ਪਹੁੰਚੇ ਆ। ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਲਾਈਵ ਦਿਖਾ ਰਹੇ ਹੈਗੇ ਆ। ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਜਾ ਰਿਹਾ ਹੈਗਾ। ਕੱਲ ਸਰਦਾਰ ਬਲਰਾਜ ਸਿੰਘ ਸੰਧੂ ਜੈਲਦਾਰ ਹੋਰਾਂ ਦੀ ਅੰਤਿਮ ਅਰਦਾਸ ਸ਼੍ਰੀ ਪ੍ਰਗਟ ਸਾਹਿਬ ਹੋਣੀ ਹੈ, ਪਰ ਅੱਜ ਪਰਿਵਾਰ ਦੇ ਵਿੱਚ ਦੁੱਖ ਸਾਂਝਾ ਕਰਨ ਦੇ ਲਈ ਸੰਤ ਬਾਬਾ ਬਰਿੰਦਰ ਸਿੰਘ ਜੀ ਢਿੱਲੋਂ, ਡੇਰਾ ਸੱਚਾ ਸੌਦਾ ਜਗਮਾਲ ਵਾਲੇ ਦੇ ਮੁਖੀ, ਉਹ ਪਰਿਵਾਰ ਦੇ ਵਿੱਚ ਜ਼ਰੂਰ ਪਹੁੰਚਿਆ। ਗੱਲਬਾਤ ਜਿਹੜੀ ਹੋ ਰਹੀ ਹੈ, ਹਾਂ,
ਆਓ ਅਸੀਂ ਦੋ ਮਿੰਟ ਪਰਿਵਾਰ ਨਾਲ ਹੀ ਆਪ ਜੀ ਦਾ ਵਿਚਾਰ ਕਰ।
ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹੈਗੇ ਹਾਂ। ਸੰਤ ਬਾਬਾ ਬਰਿੰਦਰ ਸਿੰਘ ਜੀ ਢਿੱਲੋਂ, ਡੇਰਾ ਸੱਚਾ ਸੌਦਾ ਜਗਮਾਲ ਵਾਲਾ ਦੇ ਮੁਖੀ ਗੁਰਪ੍ਰੀਤ ਸਿੰਘ ਸ਼ੈਲੇ ਸੰਧੂ ਹੋਰਾਂ ਦੇ ਪਰਿਵਾਰ ਦੇ ਵਿੱਚ ਪਹੁੰਚਿਆ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ। ਤਸਵੀਰਾਂ ਤੁਹਾਨੂੰ ਪਿੰਡ ਝੋਕ ਮੋੜੇ ਤੋਂ ਜੈਲਦਾਰ ਬਲਰਾਜ ਸਿੰਘ ਸੰਧੂ ਹੋਰਾਂ ਦੇ ਘਰ ਤੋਂ ਲਾਈਵ ਦਿਖਾ ਰਹੇ ਹੈਗੇ ਆ।
ਬੇਟੇ ਸੁਖਦੇਵ ਆਊਗਾ, ਉਹਨੂੰ ਵੀ ਪਤਾ ਨਹੀਂ।
ਆਪਣਾ ਜੀ ਬੇਟਾ ਮੇਰਾ ਗਜਰਾਜ ਸਿੰਘ।
ਹਾਂ, ਇਹਨੂੰ ਜਾਣਦਾ ਮੈਂ, ਘਰ ਵਾਲੇ ਨੂੰ ਵੀ
ਹਾਂਜੀ,
ਉਹ ਮੇਰੀ ਧਰਮ ਪਤਨੀ ਤੇ ਮੇਰੀ ਬੇਟੀ ਜੀ।
ਜਾਣਦਾ। ਅੱਛਾ ਅੱਛਾ, ਇਹਨਾਂ ਨੂੰ ਪਹਿਲੀ ਵਾਰੀ, ਇਹ ਪਹਿਲਾਂ ਤਾਂ ਨਹੀਂ ਮਿਲੇ ਨਾ?
ਨਹੀਂ ਬਾਬਾ ਜੀ, ਪਹਿਲੀ ਵਾਰੀ ਮਿਲੇ।
ਠੀਕ ਹੈ।
ਆਹ ਸਾਡੀ ਬੇਟੀ ਹੈ ਜੀ, ਚਾਚੀ ਜੀ ਨੇ।
ਇਹ ਮੇਰੇ ਭਰਾ ਹੈ ਜੀ,
ਠੀਕ ਹੈ।
ਉਹ ਬਿਟੀਆ ਮੇਰੀ ਬੈਠੀ ਸੀ ਪਿੱਛੇ।
ਸਤਿ ਸ਼੍ਰੀ ਅਕਾਲ।
ਹਾਂਜੀ, ਚਾਚੀ ਜੀ ਮੇਰੇ, ਮੇਰਾ ਬ੍ਰਦਰ ਹੈ, ਚਾਚਾ ਜੀ ਦਾ ਬੇਟਾ ਦਾਨਵੀਰ।
ਇਹ ਕੀ ਕਰਦਾ ਹੈ, ਕੰਮ ਕੀ ਕਰਦਾ ਹੈ?
ਮੈਂ ਐਡਵੋਕੇਟ ਹਾਂ ਜੀ,
ਇਹ
ਕਿੱਥੇ?
ਹਾਈ ਕੋਰਟ ਵੀ ਬੈਠਦਾ ਜੀ ਤੇ ਕੋਰਟ ਕੋਰਟ ਵੀ
ਇਹ ਚਾਚਾ ਜੀ ਹੈ ਜੀ ਮੇਰੇ,
ਠੀਕ ਹੈ।
ਚਾਚਾ ਜੀ ਦਾ ਬੇਟਾ ਜੈਦੀਪ ਜੀ।
ਜੈਦੀਪ ਕੀ ਕਰਦਾ ਹੈ?
ਜੀ ਆੜ੍ਹਤ ਦਾ ਕੰਮ।
ਅੱਛਾ। ਆਪਾਂ ਸਾਰੇ ਹੈ ਨਾ, ਗੁਰੂ ਸਾਹਿਬ ਨੇ ਕਿਹਾ ਹੈ ਵੀ ਚਿੰਤਾ ਤਾ ਕੀ ਕੀਜੀਐ ਜੋ ਅਨਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਕਿ ਆਪਾਂ ਚਿੰਤਾ ਕਰਦੇ ਆ ਨਾ ਵੀ ਆਪਣੇ ਪਰਿਵਾਰ 'ਚ ਇਹ ਤਾਂ ਚਲੋ ਬਜ਼ੁਰਗ ਸੀਗੇ, ਕਈ ਵਾਰ ਜਵਾਨ ਵੀ ਚਲੇ ਜਾਂਦੇ ਆ। ਚਿੰਤਾ ਤਾ ਕੀ ਕੀਜੀਏ ਵੀ ਜੇ ਉਹ ਅਨਹੋਣੀ ਐਦਾਂ ਦੀ ਕੋਈ ਘਟਨਾ ਹੋਵੇ, ਆਪਾਂ ਉੱਥੇ ਕਮਰੇ 'ਚ ਬੈਠ ਕੇ ਪੀ ਲਾਂਗੇ ਨਾ, ਬਾਅਦ 'ਚ ਪੀ ਲਾਂਗੇ।
ਅਬ ਬਾਅਦ ਚ ਮਿਲਾਂਗੇ।
ਇਹ ਆਪਾਂ ਜਾਣਾ ਸਾਰਿਆਂ ਨੇ ਹੀ ਹੈ।
ਇਹ ਲੈ ਕੇ ਗਿਆ ਬਾਬਾ।
ਹਾਂ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ ਮਿਲ, ਸਾਧ ਸੰਗਤ ਭਜ ਕੇਵਲ ਨਾਮ। ਆਪਣਾ ਕੰਮ ਬੰਦਗੀ ਕਰਨਾ, ਸਿਮਰਨ ਕਰਨਾ ਹੈ। ਸਿਮਰਨ ਕਰਿਆ ਕਰੋ ਸਾਰੇ, ਚੌਵੀ ਘੰਟੇ ਹੁੰਦੇ ਆ, ਬਾਈ ਘੰਟੇ ਦੁਨੀਆ ਦੇ ਕੰਮ ਕਰ ਲਓ, ਘੱਟੋ ਘੱਟ ਦੋ ਘੰਟੇ ਬੰਦਗੀ ਜ਼ਰੂਰ ਕਰਿਆ ਕਰੋ, ਨਹੀਂ ਤਾਂ ਫਿਰ ਪਛਤਾਵਾ ਰਹਿੰਦਾ, ਪਤਾ ਨਹੀਂ ਮਾਲਕ ਦੇ ਘਰੋਂ ਕਦੋਂ ਬੁਲਾਵਾ ਆ ਜੇ, ਸਵਾਸਾ ਰੂਪੀ ਪੂੰਜੀ ਕਦੋਂ ਖਤਮ ਹੋ ਜੇ।
ਠੀਕ ਠੀਕ ਹੈ, ਠੀਕ
ਆਪਾਂ ਸਾਰੇ ਹੀ ਕਹਿੰਦੇ ਆ ਨਾ ਵੀ ਆਪਾਂ ਆਪਣਾ ਕੰਮ ਕਰਦੇ ਆ, ਆਪਣਾ ਕੰਮ ਕੋਈ ਵੀ ਨਹੀਂ ਕਰਦਾ, ਸਾਰੇ ਪਰਾਇਆ ਕੰਮ ਕਰਦੇ ਆ।
ਠੀਕ
ਆਪਣਾ ਕੰਮ ਤਾਂ ਬੰਦਗੀ ਕਰਨਾ, ਸਿਮਰਨ ਕਰਨਾ ਇਹ ਸੀ। ਇੱਥੇ ਕੰਗਾਲ ਦੀ, ਗਰੀਬ ਦੀ ਕੋਈ ਕਦਰ ਨਹੀਂ ਹੈ। ਮਾਲਕ ਦੀ ਦਰਗਾਹ 'ਚ ਵੀ ਜਿਹਦੇ ਕੋਲ ਰਾਮ ਨਾਮ ਦੀ ਪੂੰਜੀ ਨਹੀਂ ਹੈ, ਸਿਮਰਨ ਨਹੀਂ ਹੈ, ਉਹਦੀ ਕੋਈ ਕਦਰ ਨਹੀਂ ਹੈ।
ਠੀਕ।
ਸਿਮਰਨ ਦੀ ਪੂੰਜੀ ਇਕੱਠੇ ਕਰ ਰਹੇ ਸੀ ਜੀ, ਉਹ ਦਿਨ ਰਾਤ ਭਗਤੀ ਕਰ ਰਹੇ ਸੀਗੇ। ਜੋ ਤੁਹਾਡੇ ਬਚਨ ਆ ਉਸੇ ਅਨੁਸਾਰ ਹੀ ਉਹ ਅਗਲਾ ਰਸਤਾ ਮਹਾਰਾਜ ਤੱਕ ਜਾਣਾ ਚਾਹੁੰਦੇ ਸੀਗੇ।
ਹੂੰ
ਅਗਲੀ ਤਿਆਰੀ, ਅਗਲੀ ਤਿਆਰੀ, ਬਸ ਇਹੀ ਗੱਲਾਂ ਕਰਦੇ ਸੀਗੇ। ਜੋ ਮੈਂ ਭਗਤੀ ਕਰ ਰਿਹਾ ਉਹ ਸਹੀ ਪਾਸੇ ਚਲੀ ਜਾਵੇ ਤੇ ਸਹੀ ਰਸਤਾ ਪਰਮਾਤਮਾ ਦੇ ਚਰਨਾਂ 'ਚ ਮਿਲ ਜੇ ਤੇ ਜੀਵਨ ਮਰਨ ਤੋਂ ਬਾਹਰ ਹੋ ਜਾ।
ਹੂੰ
ਇਹੀ ਸੰਘਰਸ਼ ਸੀ ਉਹਨਾਂ ਦਾ। ਤੁਸੀਂ ਆਏ ਹੋ ਤਾਂ ਅਰਦਾਸ ਮਹਾਰਾਜ ਅੱਗੇ ਲੱਗ ਹੀ ਰਹੀ ਹੈ, ਸਾਰੀ ਸੰਗਤ ਨੇ ਵੀ ਕੀਤੀ ਹੈ। ਚਲੋ ਸਾਡਾ ਹੌਸਲਾ ਬਣ ਗਿਆ ਕਿ ਤੁਸੀਂ ਪਰਿਵਾਰ ਨੂੰ ਇਸ ਦੁੱਖ ਦੀ ਘੜੀ ਦੇ ਵਿੱਚ ਸਾਡੇ ਸਿਰ ਤੇ ਹੱਥ ਰੱਖਣ ਆਏ ਹੋ।
ਉਹਨੇ ਸਤਿਗੁਰ ਨੇ ਕਰਨਾ ਸਭ।
ਚਲੋ ਚਲੀਏ ਫਿਰ।
ਹਾਂਜੀ, ਇੱਕ ਸੈਕਿੰਡ, ਮੈਂ ਪਹਿਲਾਂ ਚੱਲਣਾ, ਨਾਲੇ ਮਾਤਾ ਜੀ ਨੂੰ।
ਮਾਤਾ ਜੀ ਨੂੰ ਉੱਥੇ ਮਿਲ ਲੈਂਦੇ ਹਾਂ। ਕਿੱਥੇ ਮਾਤਾ?
ਅੰਦਰ ਕਮਰੇ 'ਚ ਹੀ ਤਾਂ
ਅੰਦਰ ਹੀ ਮਿਲ ਲੈਂਦੇ ਇੱਥੇ ਕਿਉਂ ਹੈ?
ਉਹ ਤਾਂ ਪਏ ਪਏ ਜੀ, ਦਿਮਾਗ ਦੀ ਮੂਵਮੈਂਟ ਨਹੀਂ ਹੁੰਦੀ।
ਅੱਛਾ ਅੱਛਾ।
ਮਹਾਂਪੁਰਸ਼ੋ ਜੀ, ਲਾਈਵ ਹੈਗੇ ਆ, ਗੁਰੂਸਰ ਲਾਈਵ ਚੈਨਲ ਹੈ ਸਾਡਾ। ਅੱਜ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਆਏ ਹੈਗੇ ਹੋ, ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਵੈਸੇ ਚੈਨਲਾਂ ਤੇ ਲਾਈਵ ਉਹਦੇ ਤੇ ਬਹੁਤ ਘੱਟ ਬੋਲਦੇ ਹਾਂ,
ਜੀ
ਤੇ ਅਸੀਂ ਤਾਂ ਇਹ ਕਹਿੰਦੇ ਹਾਂ ਵੀ ਜਾਣਾ ਸਾਰਿਆਂ ਨੇ ਹੀ ਹੈ।
ਜੀ
ਰਾਮ ਗਇਓ ਰਾਵਣ ਗਇਓ ਜਾ ਕਾ ਬਹੁ ਪਰਵਾਰ, ਕਹੋ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਤੇ ਜਾਣਾ ਸਾਰਿਆਂ ਨੇ ਹੀ ਹੈ। ਚਿੰਤਾ ਤਾ ਕੀ ਕੀਜੀਐ ਜੋ ਅਨਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਈ। ਸਾਰਿਆਂ ਨੇ ਹੀ ਜਾਣਾ ਹੈ। ਆਪ ਦਾ ਅਸਲ ਕੰਮ ਜਿਹੜਾ ਸਿਮਰਨ ਹੈ, ਬੰਦਗੀ ਹੈ, ਉਹ ਕਰੋ।
ਆਈਏ ਮਹਾਤਮਾ ਜੀ,
ਦੁਨੀਆ ਦੇ ਕੰਮ ਵੀ ਕਰਨੇ ਹੈ ਤੇ ਮਾਲਕ ਦੀ ਬੰਦਗੀ ਵੀ ਕਰਨੀ ਹੈ। ਇਹ ਜਾਮਾ ਬੰਦਗੀ ਕਰਨ ਵਾਸਤੇ ਮਿਲਿਆ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਵਰੀਆ। ਅਵਰ ਕਾਜ ਤੇਰੇ ਕਿਤੈ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਰੰਜਾਮ ਲਾਗ ਭਉ ਜਲ ਤਰਨ ਕੈ, ਜਨਮ ਬਿਰਥਾ ਜਾਤ ਰੰਗ ਮਾਇਆ ਕੈ। ਇਹ ਇੱਕ ਇੱਕ ਦਿਨ ਕਰਕੇ, ਇੱਕ ਇੱਕ ਦਿਨ ਕਰਕੇ ਆਪਣੀ ਜ਼ਿੰਦਗੀ ਦਾ ਘੱਟ ਹੋ ਰਿਹਾ। ਆਪਾਂ ਤਾਂ ਜਨਮ ਦਿਨ ਆਉਂਦਾ ਨਾ, ਬਰਥਡੇ ਆਉਂਦਾ, ਬਰਥਡੇ ਮਨਾਉਂਦੇ ਹਾਂ, ਖੁਸ਼ੀ ਕਾਹਦੀ ਹੈ? ਆਪਣੀ ਜ਼ਿੰਦਗੀ ਦਾ ਇੱਕ ਦਿਨ ਹੋਰ ਘੱਟ ਹੋ ਗਿਆ। ਤੇ ਸਾਰੇ ਸਿਮਰਨ ਕਰੋ। ਆਪਾਂ ਇੱਥੇ ਪਰਾਏ ਦੇਸ਼ 'ਚ ਬੈਠੇ ਹਾਂ, ਇੱਥੋਂ ਸਾਰਿਆਂ ਨੇ ਜਾਣਾ ਹੈ। ਚਲੋ ਚਲੀਏ, ਚਲੋ
ਆਈਏ ਮਹਾਤਮਾ ਜੀ। ਦੇਖੋ,
ਬਿਲਕੁਲ ਜੀ, ਤਸਵੀਰਾਂ ਜਿਹੜੀਆਂ ਤੁਹਾਨੂੰ ਲਾਈਵ ਦਿਖਾ ਰਹੇ ਹੈਗੇ ਆ, ਗੁਰਪ੍ਰਵੇਸ਼ ਸਿੰਘ ਸ਼ੈਲੇ ਸੰਧੂ, ਉਹਨਾਂ ਦੇ ਫਾਦਰ ਸਾਹਿਬ ਸਰਦਾਰ ਬਲਰਾਜ ਸਿੰਘ ਜਲਦਾਰਾਂ ਦੇ ਪਿੱਛੇ ਜਿਨ੍ਹਾਂ ਦੇ ਵਿੱਚ ਦੇਹਾਂਤ ਹੋ ਗਿਆ ਸੀ, ਤੇ ਪਰਿਵਾਰ ਦੇ ਵਿੱਚ ਦੁੱਖ ਸਾਂਝਾ ਕਰਨ ਲਈ ਡੇਰਾ ਸੱਚਾ ਸੌਦਾ ਜਗਮਾਲ ਵਾਲੀ ਦੇ ਸੰਤ ਗੱਦੀ ਨਸ਼ੀਨ ਬਾਬਾ ਵਰਿੰਦਰ ਸਿੰਘ ਜੀ ਢਿੱਲੋਂ ਪਰਿਵਾਰ ਦੇ ਵਿੱਚ ਪਹੁੰਚੇ ਹੈਗੇ ਆ ਦੁੱਖ ਸਾਂਝਾ ਕਰਨ ਦੇ ਲਈ। ਉਹ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਲਾਈਵ ਸਾਂਝੀਆਂ ਕੀਤੀਆਂ ਜਾ ਰਹੀਆਂ ਹੈਗੀਆਂ ਨੇ, ਦੇਖ ਸਕਦੇ ਹੋ ਤੁਸੀਂ।
ਚਲ ਦੇਖ ਲਿਓ।
ਬਿਲਕੁਲ ਜੀ, ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹੈਗੇ ਆ ਪਿੰਡ ਚੌਕ ਮੋੜੇ 'ਚ ਡੇਰਾ ਸੱਚਾ ਸੌਦਾ ਜਗਮਾਲ ਵਾਲੇ ਤੋਂ ਸੰਤ ਬਾਬਾ ਵਰਿੰਦਰ ਸਿੰਘ ਜੀ ਢਿੱਲੋਂ ਪਰਿਵਾਰ ਦੇ ਵਿੱਚ ਪਹੁੰਚੇ ਸੀ ਦੁੱਖ ਸਾਂਝਾ ਕਰਨ ਦੇ ਲਈ ਉਹਨਾਂ ਦੇ ਪਰਿਵਾਰ ਦੇ ਨਾਲ।
एक मिनट, कौन बोला? एक मिनट रुक जा, कैमरे लेके सारी बढ़ रहे हो। एक मिनट, आज कौन रुको, कौन बैठो।
मेहरबानी।
ਤੁਹਾਡੇ ਨਾਲ ਮਿਲਾਂਗੇ।
ठीक है, ठीक है सर, बहुत आपका वो होगा।
ਬਾਕੀ ਬਾਕੀ ਸਾਰੇ ਬਾਈ ਜੀ ਬੇਨਤੀ ਹੈ।
ਚਲੋ ਜੀ।
ਹਾਂਜੀ
ਸੰਧੂ ਸਾਹਿਬ, ਫਾਦਰ ਸਾਹਿਬ ਤੁਹਾਡੇ ਡੈਥ ਹੋ ਜਾਂਦੀ ਹੈਗੀ, ਕੱਲ ਭੋਗ ਹੈ ਜੀ?
ਹਾਂਜੀ, ਕੱਲ੍ਹ ਭੋਗ ਹੈ ਜੀ ਚਾਰ ਤਰੀਕ ਨੂੰ ਗੁਰਦੁਆਰਾ ਪ੍ਰਗਟ ਸਾਹਿਬ। ਤੇ ਸਾਰੀ ਸੰਗਤ ਨੂੰ ਮੈਂ GURUHARSAHAI LIVE ਦੇ ਮਾਧਿਅਮ ਨਾਲ ਕਹਿਣਾ ਚਾਹੁੰਦਾ ਕਿ ਕੱਲ੍ਹ ਸਵੇਰੇ ਅੱਠ ਸਾਢੇ ਅੱਠ ਵਜੇ ਅਨੁਰਾਗ ਠਾਕੁਰ ਜੀ ਪਹੁੰਚ ਰਹੇ ਆ ਤੇ ਸਾਰੀ ਸੰਗਤ ਜ਼ਰੂਰ ਪਹੁੰਚੇ ਗੁਰਦੁਆਰਾ ਪ੍ਰਗਟ ਸਾਹਿਬ।
ਸੰਤ ਮਹਾਂਪੁਰਸ਼ ਵੀ ਅੱਜ ਤੁਹਾਡੇ ਦੁੱਖ ਸਾਂਝਾ ਕਰਨ ਲਈ ਆਏ ਹੈਗੇ।
ਸੰਤ ਮਹਾਂਪੁਰਖਾਂ ਨਾਲ ਬਹੁਤ ਸਮੇਂ ਦਾ ਪਿਆਰ ਆ ਮੇਰਾ ਤੇ ਅੱਜ ਦੁੱਖ ਦੀ ਘੜੀ ਦੇ ਵਿੱਚ ਉਹ ਆਸ਼ੀਰਵਾਦ ਦੇਣ ਵੀ ਆਏ ਆ। ਹਾਂਜੀ।
ਬਿਲਕੁਲ ਜੀ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਰਿਵਾਰ ਦੇ ਵਿੱਚ ਜਿਹੜਾ ਦੁੱਖ ਸਾਂਝਾ ਹੈ। ਸੰਤ ਬਾਬਾ ਵਰਿੰਦਰ ਸਿੰਘ ਜੀ ਢਿੱਲੋਂ, ਡੇਰਾ ਸੱਚਾ ਸੌਦਾ ਜਗਮਾਲ ਵਾਲੀ ਦੇ ਸੰਤ ਨੇ, ਉਹ ਪਰਿਵਾਰ ਦੇ ਵਿੱਚ ਪਹੁੰਚੇ ਹੈਗੇ ਆ ਦੁੱਖ ਸਾਂਝਾ ਕਰਨ ਲਈ। ਸੰਧੂ ਸਾਹਿਬ ਦੇ ਸਰਦਾਰ
ਲਾਈਵ ਬੰਦ ਕਰ ਦਿਓ ਜੀ, ਬਸ ਆ ਜਾਓ, ਆ ਜਾਓ ਜੀ।
ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਉਹ ਲਾਈਵ ਦਿਖਾਈਆਂ ਹੈਗੀਆਂ। ਪਿੰਡ ਚੌਕ ਮੋੜੇ ਤੋਂ ਲਾਈਵ ਤਸਵੀਰਾਂ ਦਿਖਾ ਰਹੇ ਹੈਗੇ ਆ। ਸੰਧੂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਲਈ ਆਏ ਹੈਗੇ ਆ। ਕੱਲ ਅੰਤਿਮ ਅਰਦਾਸ ਜਿਹੜੀ ਹੈ ਸ਼੍ਰੀ ਅਖੰਡ ਪਾਠ ਤੇ ਭੋਗ ਸ਼੍ਰੀ ਪ੍ਰਗਟ ਸਾਹਿਬ ਗੁਰਦੁਆਰਾ ਸਾਹਿਬ ਵਿੱਚ ਪਾਏ ਜਾਣਗੇ ਤੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂ ਅਤੇ ਹੋਰ ਯਾਰ ਰਿਸ਼ਤੇਦਾਰ ਸੰਧੂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਲਈ ਉਹਨਾਂ ਦੇ ਪਿੰਡ ਝੋਕ ਮੋੜੇ ਪਹੁੰਚੇ ਹੋਏ ਸੀ। ਤੇ ਅੱਜ ਡੇਰਾ ਸੱਚਾ ਸੌਦਾ ਜਗਮਾਲ ਵਾਲੀ ਦੇ ਸੰਤ ਬਾਬਾ ਵਰਿੰਦਰ ਸਿੰਘ ਢਿੱਲੋਂ ਹੋਰੀ ਵੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚੇ ਹਨ। ਲਾਈਵ ਤਸਵੀਰਾਂ ਅਸੀਂ ਤੁਹਾਨੂੰ ਪਿੰਡ ਚੌਕ ਮੋੜੇ ਤੋਂ ਦਿਖਾ ਰਹੇ ਹਾਂ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।